ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਮਨਰੇਗਾ ਕਰਮਚਾਰੀ ਯੂਨੀਅਨ ਵੱਲੋਂ ਮਨਰੇਗਾ ਕਰਮਚਾਰੀ ਕਈ ਦਿਨਾਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਕਲਮ ਛੋੜ ਹੜਤਾਲ ਤੇ ਬੈਠੇ। ਵੱਖ-ਵੱਖ ਜਥੇਬੰਦੀਆਂ ਅਤੇ ਮਨਰੇਗਾ ਮਜ਼ਦੂਰਾਂ ਦੇ ਸਹਿਯੋਗ ਨਾਲ ਮਨਰੇਗਾ ਕਰਮਚਾਰੀ ਯੂਨੀਅਨ ਦੀ ਅਗਵਾਈ ਵਿੱਚ ਤਹਿਸੀਲਦਾਰ ਨੂੰ ਮਨਰੇਗਾ ਕਰਮਚਾਰੀਆਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਦਿੱਤਾ ਮੰਗ ਪੱਤਰ।
ਕਰਮਚਾਰੀ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੱਚੇ ਮੁਲਾਜ਼ਮ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਕੱਚੇ ਮੁਲਾਜ਼ਮ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੱਚੇ ਮੁਲਾਜ਼ਮ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਕੱਚੇ ਮੁਲਾਜ਼ਮ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਰਮਚਾਰੀ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਰਮਚਾਰੀ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੇਰੇ ਬੜੇ ਸਤਿਕਾਰਯੋਗ ਕਰਮਚਾਰੀ ਭਰਾ ਤੇ ਨਰੇਗਾ ਮਜ਼ਦੂਰ, ਮੇਰਾ ਨਾਮ BALWANT SAMMEWALI, ਰਾਸ਼ਟਰੀ ਸਕੱਤਰ, ਲੋਕ ਸਭਾ ਹਲਕਾ ਫਰੀਦਕੋਟ ਇੰਚਾਰਜ, ਨੈਸ਼ਨਲ ਜਸਟਿਸ ਪਾਰਟੀ। ਸਾਥੀਓ, ਬੜੀ ਖੁਸ਼ੀ ਦੀ ਗੱਲ ਹੈ ਜਿਹੜੇ ਅੱਜ ਸਾਡੇ ਖੁੰਡੇ ਲਾਲ ਦੇ ਪ੍ਰਧਾਨ ਜੀ ਸਾਰੇ ਆਏ ਆ, ਕਿਉਂਕਿ ਇਹ ਤੋਂ ਪਿੱਛੇ ਮੈਂ ਇਹਨਾਂ ਨਾਲ ਵੀ ਬਹਿ ਕੇ ਗਿਆ, ਮਲੋਟ ਵੀ ਅਸੀਂ ਇੱਕ ਇਹਨਾਂ ਦੇ ਹੱਕ 'ਚ ਬੈਠ ਕੇ ਆਏ ਸੀ, 10 ਮਿੰਟ ਲਾਏ ਸੀ। ਪਰ ਮੈਂ ਸਾਰੇ ਜਿਹੜੇ ਜਿੰਨੇ ਨਰੇਗਾ ਦੇ ਭਰਾ ਆਏ, ਮੈਂ ਬੇਨਤੀ ਇਹ ਕਰਦਾ, ਜੇਕਰ ਇਹ ਨਹੀਂ ਪੱਕੇ ਹੁੰਦੇ ਜਾਂ ਜਿਵੇਂ ਇਹਨਾਂ ਨੂੰ ਤਨਖਾਹਾਂ ਨਹੀਂ ਮਿਲ
ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਚਾਇਤ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੱਲ ਨਹੀਂ ਸੁਣਦਾ, ਹਾਏ ਹਾਏ! ਹਾਏ ਹਾਏ ਹਾਏ! ਮਾੜਾ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਰੇਗਾ ਕਰਮਚਾਰੀ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਨਰੇਗਾ ਕਰਮਚਾਰੀ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਸਾਡੀਆਂ
ਕੀਤਾ ਜਾਵੇ ਤਾਂ ਜੋ ਜਿਹੜੀ ਕਰਪਸ਼ਨ ਆ ਜਿਹੜੀ ਉਹ ਤਾਂ ਹੀ ਖਤਮ ਹੋਊਗੀ। ਜੇ ਕਿਸੇ ਵੀ ਕਰਮਚਾਰੀ ਨੂੰ ਤੁਸੀਂ 3-3 ਮਹੀਨੇ, 4-4 ਮਹੀਨੇ ਤਨਖਾਹ ਨਹੀਂ ਦੇਣੀ, ਤਾਂ ਦੱਸੋ ਉਹ ਕਿੱਥੋਂ ਆਪਦਾ ਘਰ ਚਲਾਊਗਾ ਤੇ ਕਿੱਥੋਂ ਫੀਲਡ ਦੇ ਵਿੱਚ ਨਿੱਤ 1000 ਰੁਪਏ ਦਾ ਪੈਟਰੋਲ ਬਾਲ ਕੇ ਤੇ ਪੰਜ ਪੰਜ ਪਿੰਡਾਂ ਦੇ ਵਿੱਚ ਜਾਊਗਾ, ਚਾਹੇ ਉਹ ਪਟਵਾਰੀ ਆ, ਚਾਹੇ ਉਹ ਕਾਨੂੰਗੋ ਆ, ਚਾਹੇ ਉਹ ਤਹਿਸੀਲਦਾਰ ਆ, ਚਾਹੇ ਉਹ ਨਰੇਗਾ ਕਰਮਚਾਰੀ ਆ, ਚਾਹੇ ਉਹ ਪੰਚਾਇਤ ਸਕੱਤਰ ਨੇ ਸਾਡੇ। ਮੈਂ ਸਾਡੇ ਮਾਨਯੋਗ ਤਹਿਸੀਲਦਾਰ ਸਾਹਿਬ ਨੂੰ ਇਹੀ ਬੇਨਤੀ ਕਰੂੰਗਾ ਵੀ ਸਾਡਾ ਜਿਹੜਾ ਅੱਜ ਦਾ ਇਹ ਮੰਗ ਪੱਤਰ ਆ, ਉਹ ਮਾਨਯੋਗ ਡੀਸੀ ਸਾਹਿਬ ਰਾਹੀਂ ਸਾਡੇ ਵਿਭਾਗ ਨੂੰ ਭੇਜਣ, ਤਾਂ ਜੋ ਸਾਨੂੰ ਜਲਦੀ ਤੋਂ ਜਲਦੀ ਜਿਹੜੀ ਪਾਲਿਸੀ ਬਣਾਈ ਆ ਸਰਕਾਰ ਨੇ, ਉਸ ਪਾਲਿਸੀ ਦੇ ਵਿੱਚ ਲਿਆ ਕੇ ਸਾਨੂੰ ਰੈਗੂਲਰ ਕੀਤਾ ਜਾਵੇ, ਪੱਕੇ ਕੀਤਾ ਜਾਵੇ। ਧੰਨਵਾਦ। ਤੇ ਡੀਸੀ ਸਾਹਿਬ ਨਾਲ ਸਾਡੀ ਮੀਟਿੰਗ ਆ ਜਿਹੜੀ ਜਥੇਬੰਦੀ ਦੀ, ਉਹ ਫਿਕਸ ਕਰਾਈ ਜਾਵੇ।
ਪੇਮੈਂਟ ਮਜ਼ਦੂਰਾਂ ਦੀ ਬਾਤ।
ਕੋਈ ਗੱਲ ਨਹੀਂ, ਬਹੁਤ।
ਉਹਨਾਂ ਨੇ ਮੰਗ ਪੱਤਰ ਦਿੱਤਾ ਜੀ, ਇਹ ਡੀ ਸਾਹਿਬ ਰਾਹੀਂ ਪੰਜਾਬ ਸਰਕਾਰ ਨੂੰ ਪਹੁੰਚਾ ਦਿੱਤਾ ਜਾਊਗਾ। ਸੰਬੰਧਿਤ ਮਹਿਕਮੇ ਨੂੰ ਇਸ ਸੰਬੰਧੀ ਜਾਣੂ ਕਰਾਇਆ ਜਾਊਗਾ। ਜੋ ਇਹਨਾਂ ਦੀਆਂ ਮੰਗਾਂ ਹੈ, ਉਹ ਜ਼ਰੂਰ ਸਰਕਾਰ ਤੱਕ ਪਹੁੰਚਾਈਆਂ ਜਾਣਗੀਆਂ।
ਇੱਕ ਸਰ, ਜਿਹੜੇ ਤੁਹਾਡੇ ਅਧਿਕਾਰ ਖੇਤਰ 'ਚ ਆਉਂਦੇ, ਜਿਵੇਂ ਨਰੇਗਾ ਦੇ ਕੁਝ ਪੈਸੇ ਪੈਣ ਵਾਲੇ ਆ ਜਾਂ ਕੋਈ ਹੋਰ ਇਹਨਾਂ ਦੇ ਜਿਹੜੇ ਕਰਮਚਾਰੀਆਂ ਦੇ ਕੁਝ ਮੰਗਾਂ ਹੈਗੀਆਂ, ਉਹ ਤਾਂ ਤੁਸੀਂ ਕਰ ਹੀ ਸਕਦੇ ਹੋ?
ਹਾਂ, ਉਹ ਡੀ ਸਾਹਿਬ ਨੂੰ ਉਹਨਾਂ ਬਾਰੇ ਵੀ ਦੱਸਿਆ ਜਾਊਗਾ ਵੀ ਜੋ ਜੋ ਇਹਨਾਂ ਦੀਆਂ ਮੰਗਾਂ ਹੈਗੀਆਂ, ਸਾਰਾ ਤੋਂ ਜਾਣੂ ਕਰਾਇਆ ਜਾਊਗਾ ਤੇ ਡੀ ਸਾਹਿਬ ਨੂੰ ਬੇਨਤੀ ਵੀ ਕੀਤੀ ਜਾਊਗੀ ਜੋ ਇਹਨਾਂ ਦੀਆਂ ਮੰਗਾਂ ਉਹਨਾਂ ਜੋ ਆਪਣੇ ਲੈਵਲ ਤੇ ਉਹ ਹੱਲ ਕੀਤੀ।
ਕਿੰਨੇ ਕੁ ਦਿਨਾਂ ਤੱਕ ਕੀ ਵਿਸ਼ਵਾਸ ਦਿਵਾਉਂਦੇ ਆ ਪਬਲਿਕ ਨੂੰ ਤੇ ਕਰਮਚਾਰੀਆਂ ਨੂੰ?
ਦੇਖੋ, ਇਹ ਤਾਂ ਹੁਣ ਡੀ ਸਾਹਿਬ ਦੱਸ ਸਕਦੇ ਹੈਗੇ। ਮੇਰਾ ਤਾਂ ਕੰਮ ਹੈ ਉਹਨਾਂ ਨੂੰ ਇਹਨਾਂ ਬਾਰੇ ਗੱਲਾਂ ਬਾਰੇ ਦੱਸ ਦੂੰਗਾ। ਬਾਕੀ ਡੀ ਸਾਹਿਬ ਇਹਦੇ ਬਾਰੇ ਜੋ ਵੀ ਫੈਸਲਾ ਕਰਨਗੇ, ਜਲਦ ਤੋਂ ਜਲਦ ਕਰਵਾ ਕੇ ਦਿੱਤਾ ਜਾਊਗਾ।
ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਸਾਨੂੰ 3-3 ਮਹੀਨਿਆਂ ਤੋਂ ਜਿਹੜੀਆਂ ਉਹ ਤਨਖਾਹਾਂ ਨਹੀਂ ਮਿਲੀਆਂ ਗਈਆਂ ਤੇ ਸਾਨੂੰ ਇਹ ਜਿਹੜਾ ਸਾਡੇ ਵਿਭਾਗ ਦੇ ਵਿੱਚ ਆ ਜਿਹੜੇ ਉਹ ਪੱਕੇ ਨਹੀਂ ਕੀਤਾ ਜਾ ਰਿਹਾ ਹੈਗਾ। ਇਸ ਕਰਕੇ ਅਸੀਂ ਕਲਮ ਛੋੜ ਹੜਤਾਲ ਤੇ ਆ। ਸਾਡੇ ਵਿੱਚ ਰੋਸ ਆ ਵੀ ਜਿਹੜਾ ਸਰਕਾਰ ਆ ਸਾਡੇ ਨਾਲ ਧੱਕਾ ਕਰ ਰਹੀ ਆ। ਜਿਹੜੀਆਂ ਮਨਰੇਗਾ ਦੇ ਵਰਕਰਾਂ ਦੇ 5-5, 6-6 ਮਾਸਟਰੋਲ ਹੋ ਗਏ ਆ, ਉਹਨਾਂ ਦੀਆਂ ਜਿਹੜੀਆਂ ਪੇਮੈਂਟਾਂ ਉਹ ਰਿਲੀਜ਼ ਨਹੀਂ ਹੋ ਰਹੀਆਂ ਗੀਆਂ। ਇੱਕ ਪਾਸੇ ਕਹਾਵਤ ਹੈਗੀ ਆ ਵੀ ਮਜ਼ਦੂਰ ਦੇ ਜਿਹੜੇ ਪੈਸੇ ਆ, ਉਹਦੀ ਸ਼ਾਮ ਤੀਕਰ ਦੀ ਦਿਹਾੜੀ ਜਿਹੜੀ ਖਤਮ ਹੋ ਜਾਣੀ ਚਾਹੀਦੀ, ਉਹਦੇ ਜੇਬ 'ਚ ਪੈ ਜਾਣੇ ਚਾਹੀਦੇ ਆ, ਉਹਦਾ ਮੁੜਕਾ ਸੁੱਕਣ ਤੋਂ ਪਹਿਲਾਂ ਉਹਨੂੰ ਮਿਲ ਜਾਣੇ ਚਾਹੀਦੇ ਆ। ਪਰ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਪਤਾ ਨਹੀਂ ਕਿਉਂ ਨਹੀਂ ਇਹ ਗੱਲ ਦਿਸ ਰਹੀ ਗੀ ਕਿ 6-6 ਮਹੀਨੇ ਹੋ ਗਏ ਆ ਮਜ਼ਦੂਰਾਂ ਨੂੰ ਪੇਮੈਂਟਾਂ ਜਿਹੜੀਆਂ ਉਹਨਾਂ ਦੀਆਂ ਕੀਤੇ ਕੰਮਾਂ ਦੀਆਂ ਜਿਹੜੀਆਂ ਉਹ ਮਿਲ ਨਹੀਂ ਰਹੀਆਂ ਗੀਆਂ। ਸਰਕਾਰ ਦੀ ਨੀਤ ਦੇ ਵਿੱਚ ਖੋਟ ਜਾਪਦਾ ਹੈਗਾ। ਫੰਡ ਸਰਕਾਰ ਕੋਲੇ ਸਭ ਕੁਛ ਆ, ਪਰ ਪਤਾ ਨਹੀਂ ਕਿਉਂ ਨਹੀਂ ਮਜ਼ਦੂਰਾਂ ਦੇ ਪੈਸੇ ਆ ਜਿਹੜੇ ਰਿਲੀਜ਼ ਨਹੀਂ ਕਰ ਰਹੀ ਤੇ ਸਾਨੂੰ ਆ ਜਿਹੜਾ ਪੱਕੇ ਨਹੀਂ ਕਰ ਰਹੀ। ਮੈਂ ਬੇਨਤੀ ਕਰੂੰਗਾ ਤੁਹਾਡੇ ਚੈਨਲ ਰਾਹੀਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬਾਨ ਨੂੰ ਵੀ ਸਾਨੂੰ 15-15 ਸਾਲ, 16-16 ਸਾਲ ਹੋ ਗਏ ਇਸ ਵਿਭਾਗ ਦੇ ਵਿੱਚ ਕੰਮ ਕਰਦਿਆਂ ਨੂੰ, ਸਾਨੂੰ ਰੈਗੂਲਰ ਕੀਤਾ ਜਾਵੇ, ਪੱਕੇ ਕੀਤਾ ਜਾਵੇ। ਮਜ਼ਦੂਰਾਂ ਦੇ ਕੀਤੇ ਕੰਮ ਦੇ ਪੈਸੇ ਆ ਜਿਹੜੇ ਉਹ ਜਲਦੀ ਤੋਂ ਜਲਦੀ ਰਿਲੀਜ਼ ਕੀਤੇ ਜਾਣ ਤੇ ਜਿਹੜੇ ਮਜ਼ਦੂਰਾਂ ਦੇ ਮਜ਼ਦੂਰੀ ਵਾਲੇ ਕੰਮ ਆ, ਉਹਨਾਂ ਕੰਮਾਂ ਦੇ ਵਿੱਚ ਵਾਧਾ ਕੀਤਾ ਜਾਵੇ। ਧੰਨਵਾਦ।
ਇੱਕ ਸਰ, ਜੇ ਮੰਨ ਲਓ ਇਸ ਤਰ੍ਹਾਂ ਪੰਜਾਬ ਸਰਕਾਰ ਨਹੀਂ ਮੰਨਦੀ, ਆਉਣ ਵਾਲੇ ਸਮੇਂ 'ਚ ਕੀ ਕਹਿਣਾ ਚਾਹੁੰਦੇ ਆ?
ਜੇਕਰ ਸਰਕਾਰ ਸਾਡੀ ਜਿਹੜੀ ਇਹ ਸ਼ਾਂਤਮਈ ਰੋਸ ਮਾਰਚ ਨੂੰ ਅਣਗੌਲਾ ਕਰਦੀ ਹੈ, ਸਾਡੀ ਗੱਲ ਵੱਲ ਧਿਆਨ ਨਹੀਂ ਦਿੰਦੀ ਜਾਂ ਸਾਨੂੰ ਪੱਕੇ ਨਹੀਂ ਕਰਦੀ, ਸਾਡੀਆਂ ਮੰਗਾਂ ਨਹੀਂ ਮੰਨਦੀ ਗੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਪੰਜਾਬ ਦੀ ਜਥੇਬੰਦੀ ਨਾਲ ਗੱਲ ਕਰਕੇ ਅਸੀਂ ਸਾਡਾ ਮੁੱਖ ਦਫ਼ਤਰ ਵਿਕਾਸ ਭਵਨ ਚੰਡੀਗੜ੍ਹ ਆ, ਉਹਦਾ ਅਸੀਂ ਘਿਰਾਓ ਕਰਾਂਗੇ ਤੇ ਉਸ ਨੂੰ ਓਨੇ ਦਿਨ ਅਸੀਂ ਆਪਦੀ ਕਮੇਟੀ ਦੇ ਫੈਸਲੇ ਮੁਤਾਬਕ ਜਿੰਦਰਾ ਲਾਵਾਂਗੇ, ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ।
ਆਮ ਹੀ ਜਿਵੇਂ ਪੰਜਾਬ ਸਰਕਾਰ ਜੇ ਕੋਈ ਕਰਮਚਾਰੀ ਹੜਤਾਲ ਤੇ ਜਾਂਦੇ ਆ, ਜਿਵੇਂ ਕੋਈ ਵੀ ਮੰਨ ਲਓ ਜਿਹੜੇ ਵੀ ਕਰਮਚਾਰੀ ਏ, ਉਹ ਪੰਜਾਬ ਸਰਕਾਰ ਕਹਿੰਦੀ ਕਿ ਅਸੀਂ ਕੱਢ ਦਾਂਗੇ, ਦੁਬਾਰੇ ਰੱਖ ਦਾਂਗੇ, ਇੱਦਾਂ ਦਾ ਕੁਝ?
ਇਹ ਤਾਂ ਫਿਰ ਤਾਨਾਸ਼ਾਹੀ ਸ਼ਾਸਨ ਹੋ ਗਿਆ, ਲੋਕਤੰਤਰ ਦਾ ਘਾਣ ਹੋ ਗਿਆ ਫਿਰ ਤਾਂ। ਜੇ ਕੋਈ ਆਪਦੀਆਂ ਹੱਕੀ ਮੰਗਾਂ ਮੰਨਦਾ ਤਾਂ ਵੀ ਉਹਨੂੰ ਸਰਕਾਰ ਦਬਾਊਗੀ। ਤਾਂ ਸਰਕਾਰ ਨੇ ਲੋਕਾਂ ਨਾਲ ਵਾਅਦੇ ਕੀਤੇ ਆ, ਚੋਣ ਮੈਨੀਫੈਸਟ ਦੇ ਵਿੱਚ ਲਿਖਿਆ ਵੀ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ। ਫਿਰ ਇਹ ਸਾਡਾ ਅਧਿਕਾਰ ਆ ਮੰਗਣ ਦਾ ਸਰਕਾਰ ਤੋਂ, ਸਾਡੇ ਤੋਂ ਕੰਮ ਕਰਾਉਂਦੀ ਹੈ ਸਰਕਾਰ। ਸਾਨੂੰ ਐਡ ਦੇ ਕੇ ਭਰਤੀ ਕੀਤਾ। ਅਸੀਂ ਸਾਰੇ ਬੀਏ ਬੀਐਡ ਆ, ਕੋਈ ਅਨਪੜ੍ਹ ਬੰਦੇ ਤਾਂ ਨਹੀਂ ਭਰਤੀ ਸਰਕਾਰ ਨੇ ਸਾਨੂੰ ਕੀਤਾ, ਸਾਨੂੰ ਆਈਏਐਸ ਅਫਸਰਾਂ ਨੇ ਭਰਤੀ ਕੀਤਾ।
ਜਿਵੇਂ ਡੀਸੀ ਰੇਟ ਤੋਂ ਵੀ ਉੱਥੇ ਤੁਹਾਨੂੰ ਤਨਖਾਹ ਮਿਲ ਰਹੀ ਜਾਂ ਉਦੋਂ ਘੱਟ ਵੀ ਘੱਟ ਮਿਲ ਰਹੀ ਹੈ?
ਸਾਨੂੰ ਡੀਸੀ ਰੇਟ ਦੇ ਮੁਤਾਬਕ ਹੀ ਤਨਖਾਹ ਮਿਲ।
ਅਸੀਂ ਪਹਿਲਾਂ ਤਾਂ ਇਹ ਆ ਵੀ ਇਹ ਸਮਰਥਨ ਨਹੀਂ ਗਾ, ਕਿਉਂਕਿ ਇਹ ਨਰੇਗਾ ਕਰਮਚਾਰੀ ਸਾਡੇ ਧੀਆਂ ਪੁੱਤ ਨੇ, ਕਿ ਜੇ ਸਾਡੇ ਧੀਆਂ ਪੁੱਤਾਂ ਤੋਂ ਰੁਜ਼ਗਾਰ ਖੁੱਸੂਗਾ ਉਹਨਾਂ ਦਾ, ਜੇ ਪੈਸੇ ਨਹੀਂ ਪੈਣਗੇ, ਉਹਨਾਂ ਦੀ ਤਨਖਾਹਾਂ ਨਹੀਂ ਪੈਣਗੀਆਂ, ਤਾਂ ਮਾਪੇ ਕਿਵੇਂ ਜਰ ਲੈਣਗੇ? ਇਸ ਕਰਕੇ ਅਸੀਂ ਹਮਾਇਤ ਤੇ ਨਹੀਂ, ਅਸੀਂ ਸਾਡੀ ਲੋੜ ਆ, ਜ਼ਰੂਰਤ ਹੈ। ਦੂਜੀ ਜਿੱਥੋਂ ਤੱਕ ਇਹ ਆ ਵੀ ਜਿੰਨਾ ਚਿਰ ਇਹਨਾਂ ਦੀ ਲੜਾਈ ਜਾਰੀ ਰਹੂਗੀ, ਅਸੀਂ ਇਹਨਾਂ ਦੇ ਨਾਲ ਅੱਗੇ ਹੋ ਕੇ ਲੜਾਂਗੇ, ਅੱਗੇ ਹੋ ਕੇ ਇਹਨਾਂ ਦੇ ਨਾਲ ਖੜਾਂਗੇ। ਜੋ ਵੀ ਇਹਨਾਂ ਤੇ ਮੁਸੀਬਤ ਆਈ, ਉਹ ਅਸੀਂ ਅੱਗੇ ਹੋ ਕੇ ਆਪ ਝੱਲਾਂਗੇ, ਕਿਉਂਕਿ ਮਸਲਾ ਸਾਡੇ ਪਰਿਵਾਰਾਂ ਦਾ, ਸਾਡੇ ਧੀਆਂ ਪੁੱਤਾਂ ਦਾ। ਇਸ ਕਰਕੇ ਇਹ ਸਰਕਾਰ ਸੋਚੇ ਕਿ ਹੁਣ ਵੀ ਇਹ ਪੂਰੀ ਦੀ ਪੂਰੀ ਆਪਦੀ ਬੇਇੱਜ਼ਤੀ ਕਰਾ ਕੇ, ਲਾਭ ਕਰਵਾ ਕੇ ਇਹਨਾਂ ਨੂੰ ਪੱਕੇ ਕਰਨਾ ਕਿ ਆਉਣ ਵਾਲੇ ਦਿਨਾਂ 'ਚ, ਕਿਉਂਕਿ ਨਹੀਂ ਜਿੱਡੇ ਲੋਕ ਉਬਲੇ ਪਏ ਨੇ, ਲੋਕਾਂ ਦਾ ਬਹੁਤ ਬੁਰੀ ਹਾਲਤ ਨੇ, ਰੁਜ਼ਗਾਰ ਪੱਖੋਂ ਬਹੁਤ ਬੁਰੀ ਹਾਲਤ ਹੈ, ਕੰਮਾਂ ਪੱਖੋਂ ਬਹੁਤ ਬਹੁਤ ਬੁਰੀ। ਜਿਹੋ ਜਿਹਾ ਤੁਸੀਂ ਲੋਕਾਂ ਤੇ ਤਾਨਾਸ਼ਾਹੀ ਕਰ ਰਹੇ ਆ, ਤਾਂ ਆਉਣ ਵਾਲੇ ਦਿਨਾਂ 'ਚ ਲੋਕ ਰੰਗ ਵਿਖਾ ਦੇਣਗੇ। ਇਸ ਕਰਕੇ ਇਹ ਸਰਕਾਰ ਦੇਖਣੀ ਆ ਕਿ ਜਿਹੜੀਆਂ ਵੀ ਲੋਕਾਂ ਦੀਆਂ ਮੰਗਾਂ ਨੇ, ਜਾਇਜ਼ ਮੰਗਾਂ ਨੇ, ਉਹਨਾਂ ਨੂੰ ਫੌਰੀ ਦੀ ਫੌਰੀ ਲਾਗੂ ਕਰੇ। ਨਹੀਂ ਜਿਵੇਂ ਤੁਸੀਂ ਕਿਸਾਨਾਂ ਦਾ ਸੇਕ ਝੱਲ ਰਹੇ ਆ, ਤਾਂ ਫਿਰ ਹੁਣ ਇੱਧਰ ਮਜ਼ਦੂਰਾਂ ਦਾ, ਮੁਲਾਜ਼ਮਾਂ ਦਾ, ਕੁੱਲ ਤਬਕਿਆਂ ਦਾ ਸੇਕ ਤੁਹਾਨੂੰ ਝੱਲਣਾ ਪਊ, ਉਹਦੇ ਵਾਸਤੇ ਤਿਆਰ ਰਹਿਣ।
ਬਸ ਓਕੇ, ਮੈਂ ਬੋਲਦਾ। ਟੀਮ ਜੈ ਭਾਰਤ, ਮੈਂ BALWANT SAMMEWALI, ਰਾਸ਼ਟਰੀ ਸਕੱਤਰ ਲੋਕ ਸਭਾ ਹਲਕਾ ਫਿਰੋਜ਼ਪੁਰ ਇੰਚਾਰਜ ਨੈਸ਼ਨਲਿਸਟ ਜਸਟਿਸ ਪਾਰਟੀ। ਅੱਜ ਜਿਹੜੇ ਸਾਡੇ ਭਰਾ ਕਰਮਚਾਰੀ ਕਲਮ ਛੋੜ ਤੇ ਬੈਠੇ ਸੀ, ਅਸੀਂ ਉਹਨਾਂ ਦਾ ਸਾਥ ਦੇਣ ਆਏ ਆ। ਅਸੀਂ ਪੰਜਾਬ ਸਰਕਾਰ ਨੂੰ ਇਹ ਵੀ ਬੇਨਤੀ ਕਰਦੇ, ਕਿਉਂਕਿ ਜਿਹੜੇ ਸਾਡੇ ਨਰੇਗਾ ਦੇ ਮਜ਼ਦੂਰ ਏ, ਉਹਨਾਂ ਵਾਸਤੇ ਜਿਹੜੀ ਸਰਕਾਰ ਨੇ ਬੜੇ ਵਾਅਦੇ ਦਾਅਵੇ ਕਰਦੇ ਸੀ ਵੀ ਅਸੀਂ ਨਰੇਗਾ ਮਜ਼ਦੂਰਾਂ ਨੂੰ ਆਹ ਦੇਵਾਂਗੇ, ਆਹ ਦੇਵਾਂਗੇ, ਪਰ ਜੇ ਸਾਡੇ ਭਰਾਵਾਂ ਜਿਹੜੇ ਉਹਨਾਂ ਦੇ ਉੱਤੇ ਜਿਹੜੇ ਮੁਲਾਜ਼ਮ ਲੱਗੇ ਆ, ਜਦੋਂ ਉਹਨਾਂ ਦੀ ਨਹੀਂ ਗੱਲ ਸੁਣਦੇ ਤੇ ਸਾਡੇ ਨਰੇਗਾ ਮਜ਼ਦੂਰਾਂ ਦੀ ਪੰਜਾਬ ਸਰਕਾਰ ਕਿੱਥੋਂ ਸੁਣੂਗੀ? ਅਸੀਂ ਪੰਜਾਬ ਸਰਕਾਰ ਨੂੰ ਇਹ ਵੀ ਚੇਤਾਵਨੀ ਦਿੰਦੇ, ਜੇਕਰ ਇਹਨਾਂ ਨੂੰ ਪੱਕੇ ਨਾ ਕੀਤੇ ਜਾਂ ਇਹਨਾਂ ਦੀਆਂ ਮੰਗਾਂ ਨਾ ਮੰਨੀਆਂ, ਜਿਵੇਂ ਸਾਡਾ ਨਰੇਗਾ ਦਾ ਕੰਮ ਦਿਨ ਬਰ ਦਿਨ ਜਿਹੜਾ ਦਾ ਬਜਟ ਘਟਾ ਰਿਹਾ, ਜੇਕਰ ਇਹਦੇ 'ਚ ਵਾਧਾ ਨਾ ਕੀਤਾ ਗਿਆ ਤੇ ਆਉਣ ਵਾਲੇ ਸਮੇਂ 'ਚ ਪੰਜਾਬ ਸਰਕਾਰ ਦੇ ਖਿਲਾਫ ਪਿੰਡ-ਪਿੰਡ ਜਾ ਕੇ।